ਪਿੰਡ ਸ਼ੇਰਗੜ ਬੇਟ ਦੇ ਵਿੱਚੋਂ ਦਿਨ ਦਿਹਾੜੇ ਜਿਹੜੀ ਚੋਰੀ ਹੋਈ ਟੋਕਾ ਮਸ਼ੀਨ ਦੀ ਗੱਲ ਆ, ਉਹ ਪੂਰੇ ਸੰਸਾਰ ਦੇ ਵਿੱਚ ਲਗਭਗ ਹੁਣ ਫੈਲ ਚੁੱਕੀ ਆ। ਆਹ ਮਸ਼ੀਨ ਵੀ ਇੱਥੇ ਪਈ ਆ। ਬਸ ਚੌਂਕੀ ਦੇ ਜਿਹੜੇ ਮੁਲਾਜ਼ਮ ਹਨ, ਉਹ ਬਹੁਤ ਬਿਜ਼ੀ ਨੇ। ਕੱਲ੍ਹ 15 ਅਗਸਤ ਦਾ ਦਿਨ ਸੀ ਤੇ ਅੱਜ ਵੀ ਕੋਈ ਕੋਰਟ ਕੇਸ ਦੇ ਤਹਿਤ ਉਹ ਕਿਤੇ ਗਏ ਹੋਏ ਨੇ। ਕੀ ਫੈਸਲਾ ਸਾਹਮਣੇ ਆਉਂਦਾ ਹੈ, ਇਹਨੂੰ ਲੈ ਕੇ ਹਰ ਕੋਈ ਜਿਹੜਾ ਆ ਉਹ ਉਤਸੁਕ ਆ ਤੇ ਅਸੀਂ ਨਾਲ ਦੀ ਨਾਲ ਜਿਹੜੀ ਅਪਡੇਟ ਆ ਉਹ ਤੁਹਾਨੂੰ ਦਿਖਾਉਂਦੇ ਜਾ ਰਹੇ ਹਾਂ। ਪਿੰਡ ਵਜੀਦਪੁਰ ਦੇ ਖੇਤਾਂ ਵਿੱਚ ਸੁੱਟੀ ਹੋਈ ਮਸ਼ੀਨ ਨੂੰ ਰਿਕਸ਼ੇ ਤੇ ਲਦਾ ਕੇ ਜਦੋਂ ਪਿੰਡ ਸ਼ੇਰਗੜ੍ਹ ਭੇਜਿਆ ਗਿਆ ਤਾਂ ਅੱਗੋਂ ਪਿੰਡ ਸ਼ੇਰਗੜ੍ਹ ਦੀ ਪੰਚਾਇਤ ਉੱਥੇ ਮੌਜੂਦ ਸੀ।
ਚਲੇ ਨਾ ਫੋਨ।
ਲੈ ਕਰ ਗੱਲ ਫੌਜੀ ਨਾਲ ਯਾਰ।
ਫੋਨ ਫੜ ਲੈ ਯਾਰ।
ਹੈਲੋ, ਹਾਂਜੀ, ਕੌਣ ਬੋਲਦੇ ਆ? ਬਾਈ ਜੀ, ਮਸ਼ੀਨ ਤੁਸੀਂ ਇੱਥੇ ਨੂੰ ਲੱਦ ਕੇ ਭੇਜਤੀ, ਇਹਦਾ ਕਿਆ ਮਤਲਬ ਸੀਗਾ? ਸਾਡਾ ਸਾਰਾ ਪਿੰਡ ਇਕੱਠਾ ਹੋਇਆ ਖੜਾ ਬਾਈ ਜੀ, ਅਸੀਂ ਕੋਈ ਇਕੱਲੇ ਬੰਦੇ ਪਤਾ ਕਿਆ ਗੱਲ ਆ?
ਉਹਨਾਂ ਦਾ ਸਾਨੂੰ ਫੋਨ ਆ ਗਿਆ। ਜਾਂ ਉੱਥੇ ਸਿੱਟੀ ਤਾਂ ਉਹਨਾਂ
ਮਸ਼ੀਨ ਦਾ ਸਾਰਾ ਹੀ ਸਾਨੂੰ ਪਤਾ, ਤੁਹਾਡੇ ਟਰੈਕਟਰ ਤੇ ਗਈ ਆ, ਤੁਸੀਂ ਗਾਹਾਂ ਉੱਥੇ ਲਿਜਾ ਕੇ ਸਿੱਟੀ ਆ, ਤੁਸੀਂ ਉਹ ਚੱਕੀ ਆ, ਸਾਰਾ ਸਾਨੂੰ ਕਿਉਂ ਫੁੱਦੂ ਬਣਾਉਂਦੇ ਆ ਤੁਸੀਂ? ਹੈਨਾ? ਸਾਡੇ ਕੋਲ ਸਾਰੀਆਂ ਵੀਡੀਓ ਪਈਆਂ। ਹੁਣ ਅਸੀਂ ਅੱਗੇ ਅਸੀਂ ਤੁਹਾਡੇ ਨਾਲ ਫੈਸਲਾ ਕਰ ਲੈਣਾ ਸੀ, ਹੁਣ ਸਾਰਾ ਪਿੰਡ ਪੁੱਠਾ ਹੋ ਗਿਆ ਸਾਡਾ। ਅੱਛਾ, ਹੁਣ ਅਸੀਂ ਸਾਰੇ ਇਸੇ ਪਾਸੇ ਨੂੰ ਤੁਰਾਂਗੇ, SSP ਦੇ ਪੇਸ਼ ਹੋਵਾਂਗੇ।
ਬੰਦੇ ਕਿੱਥੇ ਨੇ ਜੀ? ਠੀਕ ਆ, ਮੋੜੋ ਕੇ ਮੋੜ, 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 ਮੋੜ।
ਮੋੜ ਤੂੰ ਮਾਰ ਕੇ।
ਰਿਕਸ਼ੇ ਵਾਲੇ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਮਸ਼ੀਨ ਨੂੰ ਜਿਉਂ ਦੀ ਤਿਉਂ ਸ਼ੇਰਪੁਰ ਚੌਂਕੀ ਵੱਲ ਮੋੜਿਆ ਗਿਆ।
ਚਲੋ ਜੀ ਫਿਰ। ਉਹ ਮੋਟਰਸਾਈਕਲ ਨਾਲ ਨੂੰ ਰੱਖਿਓ, ਸਕੂਟਰੀ ਦਾ ਪਤਾ ਕੁਛ ਨਹੀਂ।
ਰਿਕਸ਼ਾ ਚੌਂਕੀ ਵੱਲ ਅੱਗੇ ਵਧਦਾ ਹੋਇਆ।
ਨਾ ਨਾ, ਇਹ ਹੌਲੀ ਚੱਲਦੀ ਆ, ਬੰਦਾ ਭਜਾ ਕੇ ਲੈ
ਪਿੰਡਾਂ ਦੇ ਰਾਹ ਤੋਂ ਨਿਰੰਤਰ ਗੁਜ਼ਰਦਾ ਹੋਇਆ
ਮੂਹਰੇ ਹੋ ਜਾਵੇ ਕਿਤੇ ਭਜਾਊਗਾ।
ਨਾ ਨਾ, ਭਜਾ ਕੇ ਐਵੇਂ ਹੁਣ ਲੈ ਜੂ, ਨਾਲ ਹੀ ਆ।
ਅੱਗੇ ਵੱਲ ਚੱਲ ਰਿਹਾ। ਪਿੰਡ ਦੇ 10-15 ਨੌਜਵਾਨ ਰਿਕਸ਼ੇ ਦੇ ਅੱਗੇ ਪਿੱਛੇ ਹੋ ਕੇ ਉਹਨੂੰ ਇੱਕ ਤਰ੍ਹਾਂ ਸਕੁਐਡ ਕਰਕੇ ਚੌਂਕੀ ਵੱਲ ਨੂੰ ਲਿਜਾਂਦੇ ਹੋਏ।
ਚਲੋ ਬਈ, ਚਲੋ,
ਦੇਖੋ, ਮੋੜ ਦੇ ਉੱਤੇ ਵੀ ਸੱਤ ਅੱਠ ਜਣੇ ਖੜੇ ਸੀ ਕਿ ਕਿਤੇ ਰਿਕਸ਼ਾ ਫਸਿਆ ਵੱਲ ਨਾ ਮੁੜ ਜਾਵੇ। ਬਾਬਾ ਫਲਾਹੀ ਦੇ ਅੱਗਿਓਂ ਇਹ ਲੰਘਦਾ ਹੋਇਆ ਰਿਕਸ਼ਾ ਸ਼ੇਰਗੜ੍ਹ ਬਾਬਾ ਫਲਾਹੀ ਚੌਂਕ ਦੇ ਕਰੀਬ ਜਿਹੜਾ ਹੈ ਉਹ ਇੱਥੇ ਪਹੁੰਚ ਚੁੱਕਾ ਹੈ ਤੇ ਹੁਣ ਇਹ ਰਿਕਸ਼ਾ ਇੱਥੋਂ ਸ਼ੇਰਗੜ੍ਹ ਬਾਬਾ ਫਲਾਹੀ ਚੌਂਕ ਤੋਂ ਸ਼ੇਰਪੁਰ ਚੌਂਕੀ ਦੇ ਵੱਲ ਜਿਹੜਾ ਕਿ ਰਵਾਨਾ ਆ ਤੁਹਾਡੇ ਸਾਹਮਣੇ ਹੋ ਰਿਹਾ।
ਆਹੋ, ਇੱਕ ਮੋਟਰਸਾਈਕਲ ਮੂਹਰੇ ਰੱਖੋ। ਮੈਂ ਕਿਹਾ ਹੁਣ ਸਾਰਾ ਪਿੰਡ
ਮੋੜ ਮੁੜਦਿਆਂ ਹੀ ਸਾਹਮਣੇ ਸ਼ੇਰਪੁਰ ਵਾਲੀ ਰੋਡ ਦੇ ਉੱਤੇ ਜਾਂਦਾ ਹੋਇਆ ਤੇ ਚੌਂਕੀ ਦੇ ਕੋਲ ਪੁੱਜ ਕੇ ਰਿਕਸ਼ੇ ਨੂੰ ਰੋਕਿਆ ਗਿਆ ਤੇ ਚੌਂਕੀ ਦੇ ਵਿੱਚ ਇਤਲਾਹ ਜਿਹੜੀ ਆ ਉਹ ਕੀਤੀ ਗਈ ਕਿ ਮਸ਼ੀਨ ਜਿਹੜੀ ਆ ਉਹ ਬਰਾਮਦ ਹੋ ਚੁੱਕੀ ਹੈ।
ਮੈਂ ਕਿਹਾ ਉਹ ਇਕੱਲੇ
ਚੌਂਕੀ ਦੇ ਵਿੱਚ ਇਹ ਵੜਦੇ ਹੋਏ ਜਿਹੜੇ ਕਿ ਨੌਜਵਾਨ, ਤੇ ਨੌਜਵਾਨਾਂ ਨੇ ਇਹ ਰਿਕਸ਼ਾ ਜਿਹੜਾ ਆ ਉਹ ਸ਼ੇਰਪੁਰ ਚੌਂਕੀ ਦੇ ਵਿੱਚ ਅੰਦਰ ਦੇਖੋ ਧੱਕਾ ਲਾ ਕੇ ਹੀ ਚੌਂਕੀ ਦੇ ਵਿੱਚ ਜਿਹੜਾ ਰਿਕਸ਼ਾ ਹੈ ਉਹ
ਬੰਦੇ ਪਿੰਡ ਦੇ ਬਹੁਤ ਸਾਊ ਆ, ਤੇਰਾ ਤਾਂ ਡੀਜ਼ਲ ਵੀ ਨਹੀਂ ਫੂਕਣਾ।
ਖੜ੍ਹਾ ਕਰ ਦਿੱਤਾ। ਅੱਗੋਂ ਇਹ ਜਿਹੜਾ ਰਿਕਸ਼ਾ ਚਾਲਕ ਹੈ, ਇਹਦੇ ਜਿਹੜੇ ਬਿਆਨ ਆ ਉਹ ਵੀ ਅਸੀਂ ਲਵਾਂਗੇ, ਕੀ ਬਿਆਨ ਉਹ ਦਿੰਦਾ ਹੈ ਤੁਹਾਡੇ ਸਾਹਮਣੇ ਰੱਖਾਂਗੇ।
ਹਾਂਜੀ ਛੋਟੇ ਵੀਰ, ਕੀ ਨਾਂ ਆ ਤੇਰਾ? ਕਾਲਾ। ਕਾਲਾ। ਕਾਲੇ ਬਾਈ, ਕਿਹੜਾ ਪਿੰਡ ਆ ਤੇਰਾ? ਇਹ ਮਸ਼ੀਨ ਜਿਹੜੀ ਆ, ਇਹ ਚੋਰੀ ਹੋਈ ਤੀ ਪਰਸੋਂ, ਤੇ ਹੁਣ ਤੂੰ ਕਿੱਥੋਂ ਚੱਕ ਕੇ ਲੈ ਕੇ ਆਂਦੀ ਆ?
ਇਹ ਸਲਾਹਪੁਰ ਤੋਂ।
ਸਲਾਹਪੁਰ ਤੋਂ?
ਸਲਾਹਪੁਰ ਤੋਂ।
ਕਿਹਨਾਂ ਨੇ ਚੁਕਵਾਈ ਆ?
ਫੌਜੀ ਨੇ ਚੁਕਵਾਈ ਆ, ਕਹਿੰਦਾ ਵੀ ਛੱਡਣੀ ਆ ਫਲਾਹੀ।
ਅੱਛਾ, ਨਹੀਂ।
ਪੂਰਾ ਨਾਂ ਉਹਨਾਂ ਦਾ ਕੀ ਆ? ਮਲਕੀਤ ਸਿੰਘ ਫੌਜੀ?
ਮੈਨੂੰ ਨਾਂ ਨਹੀਂ ਜੀ, ਉਦਾਂ ਹੀ ਬਾਈ ਫੇਸ ਤੇ ਜਾਣਦਾ।
ਅੱਛਾ।
ਰਜਿੰਦਰ ਬਾਈ, ਤੈਨੂੰ ਫੌਜੀ ਨੇ ਜਦੋਂ ਮਸ਼ੀਨ ਚੁਕਾਈ ਆ, ਉਹ ਕੀ ਕਹਿ ਕੇ ਚੁਕਾਈ ਆ?
ਪਹਿਲਾਂ ਤਾਂ ਇਹਦਾ ਮੁੰਡਾ ਗਿਆ ਜੀ ਬ੍ਰਹਮਪੁਰ ਜੀ। ਅੱਛਾ। ਫੌਜੀ ਦਾ, ਕਹਿੰਦਾ ਵੀ ਮਸ਼ੀਨ ਲਿਆਉਣੀ ਹੈ ਚੱਕ ਕੇ। ਅੱਛਾ। ਜਦੋਂ ਘਰ ਗਏ ਤੇ ਕਹਿੰਦੇ ਵੀ ਖੇਤਾਂ 'ਚ ਪਈ ਮਿਲੀ ਆ, ਵੀ ਚੋਰੀ ਹੋ ਗਈ ਤੀ ਮਸ਼ੀਨ।
ਅੱਛਾ, ਵੀ ਫੌਜੀ ਦੀ ਉਹ ਮਸ਼ੀਨ ਆਪਦੀ, ਸਾਡੀ ਚੋਰੀ ਹੋ ਗਈ।
ਹਾਂਜੀ।
ਅੱਛਾ।
ਜਦੋਂ ਇਹਦੇ ਪਰ ਲੱਦ ਹੋ ਗਈ ਜੀ, ਫਿਰ ਉਹ ਮੈਨੂੰ ਕਹਿੰਦਾ ਵੀ ਸ਼ੇਰਗੜ੍ਹ ਬਸਤੀ 'ਚ ਛੱਡ ਆ। ਅੱਛਾ। ਹਾਂਜੀ, ਕਹਿੰਦਾ ਵੀ ਤੂੰ ਚੱਲ, ਮੈਂ ਆਇਆ ਪਿੱਛੇ।
ਠੀਕ ਹੈ, ਠੀਕ ਹੈ। ਹਾਂਜੀ। ਨਹੀਂ, ਉਸ ਟਾਈਮ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਮਸ਼ੀਨ ਤੂੰ ਯਾਰ ਪਹਿਲਾਂ ਤਾਂ ਕਹਿੰਦਾ ਤਾਂ ਮੇਰੀ ਚੋਰੀ ਹੋ ਗਈ, ਹੁਣ ਸ਼ੇਰਗੜ੍ਹ ਜਾਂ ਸ਼ੇਰਪੁਰ ਬਸਤੀ ਕਾਹਦੇ ਛੱਡ ਆਈਏ?
ਮੈਂ ਇਹ ਪੁੱਛਿਆ ਨਹੀਂ ਜੀ।
ਇਹ ਤੁਸੀਂ ਪੁੱਛਿਆ ਨਹੀਂ?
ਹਾਂਜੀ।
ਕੋਈ ਤੁਹਾਡੀ ਕਿ ਵੀ ਇੰਨੇ ਪੈਸੇ ਦਊਂਗੇ, ਵੱਧ ਦੇ ਦੂੰਗਾ ਜਾਂ ਕੋਈ ਇਹੋ ਜਿਹੀ ਤਾਂ ਨਹੀਂ ਕੋਈ
ਕੋਈ ਗੱਲ? ਪੈਸਿਆਂ ਦੀ ਕੋਈ ਗੱਲ ਹੀ ਨਹੀਂ ਹੋਈ।
ਯਾਨੀ ਤੁਸੀਂ ਜਿਹੜੀ ਮਸ਼ੀਨ ਆ ਅਣਭੋਲਪਣੇ 'ਚ ਲੈ ਕੇ ਆ ਗਏ, ਜਿੱਦਾਂ ਆਮ ਅੱਗੇ ਕੋਈ ਸਮਾਨ ਢੋਂਦੇ ਆ।
ਹਾਂਜੀ।
ਠੀਕ ਹੈ, ਕੋਈ ਨਹੀਂ ਗੱਲ। ਚਲੋ, ਬਹੁਤ ਠੀਕ ਹੈ। ਸੋ ਕੀ ਫੈਸਲਾ ਹੁੰਦਾ ਹੈ, ਜਲਦ ਤੋਂ ਜਲਦ ਲੈ ਕੇ ਅਸੀਂ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਸਿਰਫ ਨਤੀਜਾ ਆਉਣ ਦੀ ਇੰਤਜ਼ਾਰ।